ਅੰਮ੍ਰਿਤਪਾਲ ਨੇ ਮੰਨਿਆ ਕਿ ਉਹ 22 ਕਰੋੜ ਦੀ ਲੁੱਟ ਦੇ ਵਿੱਚ ਸੀ ਸ਼ਾਮਿਲ। ਸੋ 22 ਕਰੋੜ ਦੀ ਲੁੱਟ ਵਿੱਚ ਅੰਮ੍ਰਿਤਪਾਲ ਤੋਂ ਪੁੱਛਗਿੱਛ ਕਿਉਂ ਨਹੀਂ, ਮਜੀਠੀਆ ਦੇ ਵੱਲੋਂ ਕਿਹਾ ਗਿਆ। ਸੋ ਅੰਮ੍ਰਿਤਪਾਲ ਜਾਣਦਾ ਕਿ ਸੋਨਾ ਕਿੱਥੇ ਹੈ, ਅੰਮ੍ਰਿਤਪਾਲ ਨੂੰ ਬਚਾਉਣ ਦੀ ਹੋ ਰਹੀ ਹੈ ਕੋਸ਼ਿਸ਼। ਅੰਮ੍ਰਿਤਪਾਲ ਨੂੰ ਬਚਾਉਣ ਦੇ ਲਈ ਵਾਰ-ਵਾਰ NSA ਲਗਾਈ ਜਾ ਰਹੀ ਹੈ। ਅੰਮ੍ਰਿਤਪਾਲ ਦੇ ਭਰਾ ਦੀ ਇੱਕ ਕਥਿਤ ਵੀਡੀਓ ਵੀ ਜਾਰੀ ਕੀਤੀ ਗਈ ਹੈ। ਸੋ ਅੰਮ੍ਰਿਤਪਾਲ ਦੇ ਭਰਾ ਤੇ ਡਰੱਗ ਲੈਣ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਹਾਂ, ਜਦੋਂ ਸਾਰਾ ਫਿਕਸਡ ਮੈਚ ਹੋਇਆ ਅਫਸਰਾਂ ਨਾਲ, ਐਸਐਸਪੀ ਸਾਹਿਬ ਮਜੀਠਾ ਲੈਣ ਗਏ ਉੱਥੇ। ਹੁਣ ਦੇਖੋ, ਰੋਡੇ 'ਚ ਸਰੈਂਡਰ, ਜਿਹੜਾ 2 ਮਹੀਨੇ ਕਿੱਥੇ ਰਿਹਾ ਇਹ? ਉਹ ਦਿਖਾਈ, ਉਹ ਜਿਹੜਾ ਘੜੂਕੇ ਜਿਹੇ 'ਚ ਭੱਜਦਾ ਉਹ ਟੈਂਪੂ 'ਚ। ਹਾਂ, ਉਹ ਤਾਂ ਦਿਖਾਉਣਾ, ਉਹ ਦਿਖਾਈ, ਉਹ ਟੈਂਪੂ 'ਚ ਭੱਜਦੇ ਨੇ। ਵੱਡਾ ਕਹਿੰਦਾ ਮੈਂ ਸੰਤ ਜਰਨੈਲ ਸਿੰਘ ਦੀ ਜੇ ਉਹਨਾਂ ਦੀ ਫੋਟੋ ਲਾਉਣਾ, ਫਿਰ ਉਹਨਾਂ ਵਾਂਗੂ ਹਿੰਮਤ ਵੀ ਵਿਖਾਉਂਦਾ। ਉਹਨਾਂ ਤਾਂ ਟੈਂਕਾਂ, ਤੋਪਾਂ, ਗੋਲਿਆਂ ਅੱਗੇ ਨਹੀਂ, ਸਰਕਾਰਾਂ ਅੱਗੇ ਨਹੀਂ ਸੀਸ ਝੁਕਿਆ, ਤੇ ਤੂੰ ਉੱਥੇ ਕਦੇ you tempo 'ਚ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਜੀਨ ਪਾ ਲੈਂਦਾ ਸੀ, ਕਦੇ ਕੁਛ ਪਾ ਲੈਂਦਾ। ਮੈਂ ਤਾਂ ਉਦੋਂ ਨਾ ਬੋਲਿਆ, ਮੈਂ ਕਿਹਾ ਹੁਣ ਕੀ ਭੱਜਦੇ ਨੂੰ ਕੀ ਕਹਿਣਾ। ਨਾ ਮੇਰੇ ਵਰਗੇ ਨੂੰ ਛੇੜੋ, ਆਪਦਾ ਕੰਮ ਕਰੋ। ਔਰ ਤਰਸੇਮ ਸਿੰਘ ਜੀ, ਜਿਹੜਾ ਗੰਦ ਦੀ ਸਫਾਈ ਘਰੋਂ ਕਰੋ ਪਹਿਲਾਂ। ਆ ਜਿਹੜਾ ਉੱਤੋਂ ਮਖੌਟਾ ਪਾਇਆ ਨਾ ਝੂਠ ਦਾ, ਜਿਹੜਾ ਦਿਖਾਵਾ ਕਰਦੇ ਹੋ ਅੰਮ੍ਰਿਤਧਾਰੀ ਦਾ, ਉਹ ਨਹੀਂ ਹੋ ਤੁਸੀਂ ਅੰਦਰੋਂ। ਜੇ ਹੁੰਦੇ ਤੇ ਸੱਚ ਬੋਲਦੇ। ਕਿ ਤੁਸੀਂ ਅਸੀਂ ਕਿਸੇ ਨੂੰ ਕੀ ਜ਼ਿੰਮੇਵਾਰ ਠਹਿਰਾਈਏ? ਸਾਡੇ ਤਾਂ ਆਪਦੇ ਆ ਘਰਾਂ 'ਚ ਕੀ ਹਾਲਾਤ ਬਣੇ ਪਏ ਆ। ਇਸ ਲਈ ਆ ਵੀਡੀਓ ਇੱਕ ਸਰਕਾਰੀ ਮੁਲਾਜ਼ਮ ਦੀ, ਜਿਹਨੇ who has sworn by the constitution, ਉਹਨੇ ਸਿੱਧੇ ਕਿਹਾ ਕਿ ਮੈਂ 50 ਬੰਦੇ ਮਾਰੇ ਆ ਭੰਗੂ ਨੇ, 4 ਹੋਰ ਮਾਰੂੰਗਾ, ਹਾਲੇ 4 ਰਹਿ ਗਏ ਆ, ਮੈਂ ਬੰਬ ਚਲਾਇਆ, ਪਤਾ ਨਹੀਂ ਕੀ ਕੁਝ ਕੀਤਾ। ਹਾਲੇ ਤੱਕ ਸਰਕਾਰ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੀ? ਅਰੈਸਟ ਤਾਂ ਦੂਰ ਦੀ ਗੱਲ ਹੈ, ਉਹਨੂੰ ਨਾਲ ਸੀਐਮ ਦੇ ਬਿਠਾ ਰਹੀ ਹੈ। ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ ਕਿ ਚੱਲ ਕੀ ਰਿਹਾ। ਦਾਲ 'ਚ ਕੁਝ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਖੜੀ ਹੈ ਇੱਥੇ। ਬੜਾ ਖਤਰਨਾਕ ਖੇਡ ਖੇਡਿਆ ਜਾ ਰਿਹਾ। ਔਰ ਆਹ ਵੇਖੋ, ਆਹ ਉਸ ਦਿਨ ਦੀ ਖਬਰ ਆ ਜਿਸ ਦਿਨ on the run for over a month, Amritpal Singh arrested, sent to jail in Assam. ਨਾਲ ਕੌਣ ਖੜਾ? ਆ ਭੰਗੂ ਖਲੋਤਾ। ਕੀ ਚੱਲ ਕੀ ਰਿਹਾ? Understand the politics. ਉੱਤੋਂ ਉੱਤੋਂ ਲਾ ਕੱਲਾ ਅੱਜ ਦੀ ਖਬਰ ਲਾਈ ਤੇ ਗਾਂਹ ਚਲੇਗਾ। ਜਿਹੜਾ ਘੋਖ ਕਰੋ ਕਿ ਹੋ ਕੀ ਰਿਹਾ। How can the chief minister share a stage? ਇੱਕ ਪਾਸੇ ਤੁਸੀਂ NSA ਲਾਉਨੇ, ਯੂਆਪਾ ਲਾਉਨੇ, ਦੂਜੇ ਪਾਸੇ ਸਟੇਜ ਸ਼ੇਅਰ ਕਰਦੇ ਹੋ ਉਹਦੇ ਮੈਂਟਰ ਨਾਲ। ਚੱਲ ਕੀ ਰਿਹਾ ਇੱਥੇ ਪੰਜਾਬ 'ਚ? ਤੇ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਦੇ ਸਟੇਟ ਤੇ ਕਿਸੇ ਕੀ ਸਮਝਦੇ ਹੋ ਕਿ ਸ਼ਾਂਤੀ ਬਣੀ ਰਹਿ ਜੂਗੀ? ਇਹ ਬੰਬ ਬਲਾਸਟ ਜਿਹੜੇ ਹੋ ਰਹੇ ਆ ਥਾਣਿਆਂ 'ਚ, ਐਵੇਂ ਉਹਨੂੰ ਵਿਚਾਰੇ ਨੂੰ, ਆ ਬਾਜਵਾ ਸਾਹਿਬ ਨੂੰ ਵਿਚਾਰੇ ਨੂੰ ਤੰਗ ਕਰੀ ਜਾਂਦੇ। ਮੈਨੂੰ ਤਾਂ ਲੱਗਦਾ ਇਹਦੀ 8 ਘੰਟੇ ਪੁੱਛ ਗਿੱਛ ਕਰੋ bhagwant mann ਦੀ ਤੇ ਬਹੁਤ ਕੁਝ ਨਿਕਲ ਆਊ ਕਿ ਚੱਲ ਕੀ ਰਿਹਾ ਇੱਥੇ। ਤੁਹਾਡੇ ਕੋਈ ਸਵਾਲ ਜੀ?